ਜਲਦੀ ਪਹੁੰਚ ਜਾਓ ਖਨੌਰੀ ਬਾਰਡਰ ਤੇ, ਕਿਉਂਕਿ ਡੱਲੇਵਾਲ ਦਾ ਕੁਝ ਨਹੀਂ ਪਤਾ, ਕਿਸੇ ਵੇਲੇ ਵੀ ਕੁਝ ਵੀ ਹੋ ਸਕਦਾ। ਪਿਛਲੇ ਪੰਜਾਹ ਦਿਨਾਂ ਤੋਂ ਵੱਧ ਸਮਾਂ ਹੋ ਚੁੱਕਿਆ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਨੇ ਤੇ ਹੁਣ ਕੱਲ ਤੋਂ ਲਗਾਤਾਰ ਉਹਨਾਂ ਦੀ ਤਬੀਅਤ ਖਰਾਬ ਹੋ ਰਹੀ ਆ, ਤਾਂ ਹੀ ਉਹ ਕਿਹਾ ਜਾ ਰਿਹਾ ਕਿ ਜਲਦੀ ਜਲਦੀ ਬਾਰਡਰਾਂ ਤੇ ਆ ਜਾਓ। ਇਹ ਗੱਲ ਨੌਜਵਾਨ ਰਾਜ ਸਿੰਘ ਖਾਲਸਾ ਕਹਿ ਰਹੇ ਨੇ। ਹੋਰ ਕੀ ਕੁਝ ਕਹਿ ਰਹੇ ਨੇ ਨੌਜਵਾਨ ਰਾਜ ਖਾਲਸਾ, ਇੱਕ ਵਾਰ ਉਹਨਾਂ ਦੀ ਜ਼ੁਬਾਨੀ ਵੀ ਸੁਣ ਲਓ।
ਸੋ ਪੰਜਾਬੀਓ, ਮੈਂ ਤੁਹਾਨੂੰ ਨਾ ਹੱਥ ਜੋੜ ਕੇ ਯਾਰ ਇੱਕ ਅਪੀਲ ਕਰਨ ਲੱਗਿਆ ਕਿ ਬਾਪੂ ਡੱਲੇਵਾਲ ਦੀ ਸਿਹਤ ਆ ਜਿਹੜੀ ਰਾਤ ਦੀ ਬਹੁਤ ਜ਼ਿਆਦਾ ਨਾਜ਼ੁਕ ਹੋ ਚੁੱਕੀ ਹੈ। ਸੋ ਉਹਨਾਂ ਦੇ ਜਿਹੜੇ ਹਾਲਾਤ ਨੇ ਨਾ, ਕੋਲ ਬੈਠ ਕੇ ਦੇਖੇ ਨਹੀਂ ਜਾ ਰਹੇ। ਉਹ ਆਗੂ ਯਾਰ ਜਿਹੜਾ ਆਪਣੀ ਸਾਰੀ ਜ਼ਿੰਦਗੀ ਕਿਸਾਨੀ ਦੇ ਲੇਖੇ ਲਾ ਗਿਆ ਹੋਵੇ, ਤੁਹਾਡੇ ਲੇਖੇ ਲਾ ਗਿਆ ਹੋਵੇ, ਤੇ ਅੱਜ ਉਹ ਆਖਰੀ ਸਾਹਾਂ ਤੇ ਹੋਵੇ ਤੇ ਤੁਸੀਂ ਪੰਜਾਬੀਓ ਘਰਾਂ 'ਚ ਬੈਠੇ ਹੋਵੋ, ਰਜਾਈਆਂ ਦੇ ਵਿੱਚ ਬੈਠੇ ਹੋਵੋ, ਤਾਂ ਯਾਰ ਲਾਹਨਤ ਆ ਸਾਡੇ ਤੇ। ਸਾਡੀਆਂ ਅਣਖਾਂ ਗੈਰਤਾਂ ਯਾਦ ਕਰੋਗਾ। ਅਸੀਂ ਕਿਸੇ ਟਾਈਮ ਰਾਜ ਕਰਦੇ ਹੁੰਦੇ ਸੀ, ਪਰ ਅੱਜ ਅਸੀਂ ਆਪਣੇ ਹੱਕ ਮੰਗਣੋਂ ਵੀ ਭੁੱਲ ਗਏ ਆਂਗੇ। ਤੇ ਜਿਹੜੇ ਬੰਦੇ ਸਾਡੇ ਲਈ ਹੱਕ ਮੰਗਦੇ ਹੋਏ ਮਰ ਮਿਟਣ ਨੂੰ ਤਿਆਰ ਨੇ, ਅਸੀਂ ਉਹਨਾਂ ਦਾ ਸਾਥ ਤੱਕ ਵੀ ਨਹੀਂ ਦੇ ਸਕਦੇ। ਸੋ ਰਾਤ ਡੇਢ ਵਜੇ ਦੀਆਂ ਬਾਪੂ ਨੂੰ ਉਲਟੀਆਂ ਲੱਗੀਆਂ ਹੋਈਆਂ ਨੇ, ਕਿਸੇ ਟਾਈਮ ਵੀ ਮਾੜੀ ਖਬਰ ਆ ਸਕਦੀ ਹੈ। ਸੋ ਘਰਾਂ 'ਚ ਬੈਠੇ ਨਾ ਰਹਿ ਜਿਓ, ਲਾਹਨਤਾਂ ਨਾ ਖੱਟ ਲਿਓ ਪੰਜਾਬੀਓ। ਸੋ ਬਾਈ ਮੋਰਚੇ ਦੇ ਵਿੱਚ ਆ ਜਾਓ। ਇਹ ਮੇਰੀ ਹੱਥ ਜੋੜ ਕੇ ਅਪੀਲ ਆ, ਦਿਲੋਂ ਅਪੀਲ ਹੈ ਕਿ ਬਾਈ ਘਰਾਂ 'ਚ ਨਾ ਬੈਠੋ ਯਾਰ। ਉਸ ਆਗੂ ਲਈ ਘਰਾਂ 'ਚੋਂ ਨਿਕਲਣਾ ਪੈਣਾ ਜਿਹੜਾ ਆਗੂ ਤੁਹਾਡੇ ਲਈ ਅੱਜ ਪਚਵੰਜਾ ਦਿਨ ਹੋ ਗਏ ਯਾਰ ਰੋਟੀ ਛੱਡੀ ਬੈਠਾ ਯਾਰ, ਉਹ ਆਪਣਾ ਪਰਿਵਾਰ ਤੱਕ ਛੱਡੀ ਬੈਠਾ, ਰੋਟੀ ਛੱਡੀ ਬੈਠਾ। ਤੁਸੀਂ ਯਾਰ ਚਾਰ ਦਿਨਾਂ ਲਈ, ਦਸ ਦਿਨਾਂ ਲਈ ਮੋਰਚੇ 'ਚ ਨਹੀਂ ਆ ਸਕਦੇ ਤਾਂ ਲਾਹਨਤਾਂ ਨੇ ਪੰਜਾਬੀਓ। ਫਿਰ ਬਾਅਦ ਦੇ ਵਿੱਚ ਆਉਣ ਦਾ ਕੋਈ ਫਾਇਦਾ ਨਹੀਂ। ਜਦੋਂ ਡੱਲੇਵਾਲ ਸਾਹਿਬ ਇਸ ਦੁਨੀਆ ਤੋਂ ਚਲੇ ਗਏ ਨਾ, ਫਿਰ ਕੋਈ ਫਾਇਦਾ ਨਹੀਂ। ਫਿਰ ਤੁਸੀਂ ਭੋਗਾਂ ਤੇ ਵੀ ਨਾ ਆਇਓ ਯਾਰ, ਫਿਰ ਭੋਗਾਂ ਤੇ ਆਉਣ ਦਾ ਵੀ ਕੋਈ ਫਾਇਦਾ ਨਹੀਂ ਜੇ ਅੱਜ ਨਾ ਤੁਸੀਂ ਆ ਸਕੇ। ਸੋ ਰਾਤ ਦੀਆਂ ਉਲਟੀਆਂ ਲੱਗੀਆਂ ਹੋਈਆਂ ਨੇ, ਪਾਣੀ ਤੱਕ ਨਹੀਂ ਪਚ ਰਿਹਾ, ਹਾਲਾਤ ਨੇ ਜਿਹੜੇ ਬਿਲਕੁਲ ਨਾਜ਼ੁਕ ਹੋ ਚੁੱਕੇ ਆ। ਸੋ ਅਸੀਂ ਮੋਰਚੇ ਦੇ ਵਿੱਚ ਆਪਣਾ ਯੋਗਦਾਨ ਜਿੰਨਾ ਕੁ ਫਰਜ਼ ਬਣਦਾ ਆਪਾਂ ਨਿਭਾ ਰਹੇ ਹਾਂਗੇ। ਸੋ ਮੇਰਾ ਦਿਲ ਹਲਕਾ ਨਾ ਇਸ ਕਰਕੇ ਹੋ ਰਿਹਾ, ਰੋਣਾ ਅੱਖਾਂ ਚੋਂ ਇਸ ਕਰਕੇ ਆ ਰਿਹਾ ਕਿਉਂਕਿ ਬਾਪੂ ਨਾ ਸਾਨੂੰ ਆਪਣੇ ਪੁੱਤਾਂ ਵਾਂਗੂ ਰੱਖਦਾ ਸੀ, ਆਪਣੇ ਪੁੱਤਾਂ ਵਾਂਗੂ ਪਿਆਰ ਕਰਦਾ ਸੀ। ਇਸ ਕਰਕੇ ਅਸੀਂ ਤਾਂ ਉਹਦੇ ਪੁੱਤ ਬਣ ਕੇ ਆਪਣਾ ਫਰਜ਼ ਨਿਭਾ ਰਹੇ ਹਾਂਗੇ। ਪਰ ਪੰਜਾਬੀਓ ਤੁਸੀਂ, ਕਿਉਂਕਿ ਜ਼ਮੀਨਾਂ ਤੁਹਾਡੀਆਂ ਵੀ ਨੇ, ਲੜਾਈ ਇਕੱਲੀ ਸਾਡੀ ਨਹੀਂ ਹੈ, ਤੁਹਾਡੀਆਂ ਜ਼ਮੀਨਾਂ ਵੀ ਨੇ, ਤੁਹਾਡੀਆਂ ਜ਼ਮੀਨਾਂ ਦੀ ਲੜਾਈ ਬਾਪੂ ਲੜ ਰਿਹਾ ਭੁੱਖਾ ਰਹਿ ਕੇ, ਪਰ ਤੁਸੀਂ ਘਰਾਂ 'ਚ ਬੈਠੇ ਹੋ।
ਤੁਸੀਂ ਉਹਦੇ ਆਖਰੀ ਸਾਹ ਵੇਲੇ ਜਿੰਨੇ ਕੁ ਸਾਹ ਨੇ ਓਨਾ ਕੁ ਤਾਂ ਸਾਥ ਦੇ ਲਓ ਯਾਰ। ਕਾ ਤੁਸੀਂ ਇੱਥੇ ਵੱਡਾ ਇਕੱਠ ਹੋਵੇ ਜਦੋਂ ਸ਼ਹਾਦਤ ਹੋਵੇ, ਜਦੋਂ ਸ਼ਹੀਦੀ ਹੋਵੇ ਨਾ, ਕਮ ਸੇ ਕਮ ਉਹ ਜਾਂਦੇ ਹੋਏ ਉਹਦੀ ਰੂਹ ਤਾਂ ਖੁਸ਼ ਹੋਵੇ ਯਾਰ ਕਿ ਪੰਜਾਬੀ ਮੇਰੀ ਪਿੱਠ ਤੇ ਖੜੇ ਆ, ਮੇਰੇ ਨਾਲ ਖੜੇ ਆ। ਸੋ ਪੰਜਾਬੀਓ, ਹੁਣ ਘਰਾਂ 'ਚ ਨਾ ਬੈਠੋ ਬਾਈ, ਘਰਾਂ 'ਚ ਨਿਕਲ ਕੇ ਮੋਰਚੇ 'ਚ ਜ਼ਰੂਰ ਆਓ ਬਾਈ, ਇਹ ਬੇਨਤੀ ਹੈ ਹੱਥ ਜੋੜ ਕੇ। ਬਾਅਦ ਦੇ ਵਿੱਚ ਫਿਰ ਭੋਗ ਤੇ। ਸੋ ਪੰਜਾਬੀਓ, ਮੈਂ ਤੁਹਾਨੂੰ ਨਾ ਹੱਥ ਜੋੜ ਕੇ ਯਾਰ ਇੱਕ ਅਪੀਲ ਕਰਨ ਲੱਗਿਆ ਕਿ ਬਾਪੂ ਡੱਲੇਵਾਲ ਦੀ ਸਿਹਤ ਆ ਜਿਹੜੀ ਰਾਤ ਦੀ ਬਹੁਤ ਜ਼ਿਆਦਾ ਨਾਜ਼ੁਕ ਹੋ ਚੁੱਕੀ ਹੈ। ਸੋ ਉਹਨਾਂ ਦੇ ਜਿਹੜੇ ਹਾਲਾਤ ਨੇ ਨਾ, ਕੋਲ ਬੈਠ ਕੇ ਦੇਖੇ ਨਹੀਂ ਜਾ ਰਹੇ। ਉਹ ਆਗੂ ਯਾਰ ਜਿਹੜਾ ਆਪਣੀ ਸਾਰੀ ਜ਼ਿੰਦਗੀ ਕਿਸਾਨੀ ਦੇ ਲੇਖੇ ਲਾ ਗਿਆ ਹੋਵੇ, ਤੁਹਾਡੇ ਲੇਖੇ ਲਾ ਗਿਆ ਹੋਵੇ, ਤੇ ਅੱਜ ਉਹ ਆਖਰੀ ਸਾਹਾਂ ਤੇ ਹੋਵੇ ਤੇ ਤੁਸੀਂ ਪੰਜਾਬੀਓ ਘਰਾਂ 'ਚ ਬੈਠੇ ਹੋਵੋ, ਰਜਾਈਆਂ ਦੇ ਵਿੱਚ ਬੈਠੇ ਹੋਵੋ, ਤਾਂ ਯਾਰ ਲਾਹਨਤ ਆ ਸਾਡੇ ਤੇ। ਸਾਡੀਆਂ ਅਣਖਾਂ ਗੈਰਤਾਂ ਯਾਦ ਕਰੋਗਾ। ਅਸੀਂ ਕਿਸੇ ਟਾਈਮ ਰਾਜ ਕਰਦੇ ਹੁੰਦੇ ਸੀ, ਪਰ ਅੱਜ ਅਸੀਂ ਆਪਣੇ ਹੱਕ ਮੰਗਣੋਂ ਵੀ ਭੁੱਲ ਗਏ ਆਂਗੇ। ਤੇ ਜਿਹੜੇ ਬੰਦੇ ਸਾਡੇ ਲਈ ਹੱਕ ਮੰਗਦੇ ਹੋਏ ਮਰ ਮਿਟਣ ਨੂੰ ਤਿਆਰ ਨੇ, ਅਸੀਂ ਉਹਨਾਂ ਦਾ ਸਾਥ ਤੱਕ ਵੀ ਨਹੀਂ ਦੇ ਸਕਦੇ। ਸੋ ਰਾਤ ਡੇਢ ਵਜੇ ਦੀਆਂ ਬਾਪੂ ਨੂੰ ਉਲਟੀਆਂ ਲੱਗੀਆਂ ਹੋਈਆਂ ਨੇ, ਕਿਸੇ ਟਾਈਮ ਵੀ ਮਾੜੀ ਖਬਰ ਆ ਸਕਦੀ ਹੈ। ਸੋ ਘਰਾਂ 'ਚ ਬੈਠੇ ਨਾ ਰਹਿ ਜਿਓ, ਲਾਹਨਤਾਂ ਨਾ ਖੱਟ ਲਿਓ ਪੰਜਾਬੀਓ। ਸੋ ਬਾਈ ਮੋਰਚੇ ਦੇ ਵਿੱਚ ਆ ਜਾਓ। ਇਹ ਮੇਰੀ ਹੱਥ ਜੋੜ ਕੇ ਅਪੀਲ ਹੈ, ਦਿਲੋਂ ਅਪੀਲ ਹੈ ਕਿ ਬਾਈ ਘਰਾਂ 'ਚ ਨਾ ਬੈਠੋ ਯਾਰ। ਉਸ ਆਗੂ ਲਈ ਘਰਾਂ 'ਚੋਂ ਨਿਕਲਣਾ ਪੈਣਾ ਜਿਹੜਾ ਆਗੂ ਤੁਹਾਡੇ ਲਈ ਅੱਜ ਪਚਵੰਜਾ ਦਿਨ ਹੋ ਗਏ ਯਾਰ ਰੋਟੀ ਛੱਡੀ ਬੈਠਾ ਯਾਰ, ਉਹ ਆਪਣਾ ਪਰਿਵਾਰ ਤੱਕ ਛੱਡੀ ਬੈਠਾ, ਰੋਟੀ ਛੱਡੀ ਬੈਠਾ। ਤੁਸੀਂ ਯਾਰ ਚਾਰ ਦਿਨਾਂ ਲਈ, ਦਸ ਦਿਨਾਂ ਲਈ ਮੋਰਚੇ 'ਚ ਨਹੀਂ ਆ ਸਕਦੇ ਤਾਂ ਲਾਹਨਤਾਂ ਨੇ ਪੰਜਾਬੀਓ। ਫਿਰ ਬਾਅਦ ਦੇ ਵਿੱਚ ਆਉਣ ਦਾ ਕੋਈ ਫਾਇਦਾ ਨਹੀਂ। ਜਦੋਂ ਡੱਲੇਵਾਲ ਸਾਹਿਬ ਇਸ ਦੁਨੀਆ ਤੋਂ ਚਲੇ ਗਏ ਨਾ, ਫਿਰ ਕੋਈ ਫਾਇਦਾ ਨਹੀਂ। ਫਿਰ ਤੁਸੀਂ ਭੋਗਾਂ ਤੇ ਵੀ ਨਾ ਆਇਓ ਯਾਰ, ਫਿਰ ਭੋਗਾਂ ਤੇ ਆਉਣ ਦਾ ਵੀ ਕੋਈ ਫਾਇਦਾ ਨਹੀਂ ਜੇ ਅੱਜ ਨਾ ਤੁਸੀਂ ਆ ਸਕੇ। ਸੋ ਰਾਤ ਦੀਆਂ ਉਲਟੀਆਂ ਲੱਗੀਆਂ ਹੋਈਆਂ ਨੇ, ਪਾਣੀ ਤੱਕ ਨਹੀਂ ਪਚ ਰਿਹਾ, ਹਾਲਾਤ ਨੇ ਜਿਹੜੇ ਬਿਲਕੁਲ ਨਾਜ਼ੁਕ ਹੋ ਚੁੱਕੇ ਆ। ਸੋ ਅਸੀਂ ਮੋਰਚੇ ਦੇ ਵਿੱਚ ਆਪਣਾ ਯੋਗਦਾਨ ਜਿੰਨਾ ਕੁ ਫਰਜ਼ ਬਣਦਾ ਆਪਾਂ ਨਿਭਾ ਰਹੇ ਹਾਂਗੇ। ਸੋ ਮੇਰਾ ਦਿਲ ਹਲਕਾ ਨਾ ਇਸ ਕਰਕੇ ਹੋ ਰਿਹਾ, ਰੋਣਾ ਅੱਖਾਂ ਚੋਂ ਇਸ ਕਰਕੇ ਆ ਰਿਹਾ ਕਿਉਂਕਿ ਬਾਪੂ ਨਾ ਸਾਨੂੰ ਆਪਣੇ ਪੁੱਤਾਂ ਵਾਂਗੂ ਰੱਖਦਾ ਸੀ, ਆਪਣੇ ਪੁੱਤਾਂ ਵਾਂਗੂ ਪਿਆਰ ਕਰਦਾ ਸੀ। ਇਸ ਕਰਕੇ ਅਸੀਂ ਤਾਂ ਉਹਦੇ ਪੁੱਤ ਬਣ ਕੇ ਆਪਣਾ ਫਰਜ਼ ਨਿਭਾ ਰਹੇ ਹਾਂਗੇ। ਪਰ ਪੰਜਾਬੀਓ ਤੁਸੀਂ, ਕਿਉਂਕਿ ਜ਼ਮੀਨਾਂ ਤੁਹਾਡੀਆਂ ਵੀ ਨੇ, ਲੜਾਈ ਇਕੱਲੀ ਸਾਡੀ ਨਹੀਂ ਹੈ, ਤੁਹਾਡੀਆਂ ਜ਼ਮੀਨਾਂ ਵੀ ਨੇ, ਤੁਹਾਡੀਆਂ ਜ਼ਮੀਨਾਂ ਦੀ ਲੜਾਈ ਬਾਪੂ ਲੜ ਰਿਹਾ ਭੁੱਖਾ ਰਹਿ ਕੇ, ਪਰ ਤੁਸੀਂ ਘਰਾਂ 'ਚ ਬੈਠੇ ਹੋ। ਤੁਸੀਂ ਉਹਦੇ ਆਖਰੀ ਸਾਹ ਵੇਲੇ ਜਿੰਨੇ ਕੁ ਸਾਹ ਨੇ ਓਨਾ ਕੁ ਤਾਂ ਸਾਥ ਦੇ ਲਓ ਯਾਰ। ਕਾ ਤੁਸੀਂ ਇੱਥੇ ਵੱਡਾ ਇਕੱਠ ਹੋਵੇ ਜਦੋਂ ਸ਼ਹਾਦਤ ਹੋਵੇ, ਜਦੋਂ ਸ਼ਹੀਦੀ ਹੋਵੇ ਨਾ, ਕਮ ਸੇ ਕਮ ਉਹ ਜਾਂਦੇ ਹੋਏ ਉਹਦੀ ਰੂਹ ਤਾਂ ਖੁਸ਼ ਹੋਵੇ ਯਾਰ ਕਿ ਪੰਜਾਬੀ ਮੇਰੀ ਪਿੱਠ ਤੇ ਖੜੇ ਆ, ਮੇਰੇ ਨਾਲ ਖੜੇ ਆ। ਸੋ ਪੰਜਾਬੀਓ, ਹੁਣ ਘਰਾਂ 'ਚ ਨਾ ਬੈਠੋ ਬਾਈ, ਘਰਾਂ 'ਚ ਨਿਕਲ ਕੇ ਮੋਰਚੇ 'ਚ ਜ਼ਰੂਰ ਆਓ ਬਾਈ, ਇਹ ਬੇਨਤੀ ਹੈ। ਹੱਥ।
ਤੁਸੀਂ ਸੁਣਿਆ ਤੇ ਤੁਸੀਂ ਦੇਖਿਆ ਕਿਸ ਤਰੀਕੇ ਦੇ ਨਾਲ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਲਗਾਤਾਰ ਵਿਗੜਦੀ ਹੋਈ ਨਜ਼ਰ ਆ ਰਹੀ ਆ। ਬੀਤੇ ਕੱਲ ਦੇਰ ਰਾਤ ਦੋ ਵਜੇ ਉਹਨਾਂ ਦੀ ਤਬੀਅਤ ਅਚਾਨਕ ਇੰਨੀ ਜ਼ਿਆਦਾ ਖਰਾਬ ਹੋ ਗਈ ਕਿ ਉਹਨਾਂ ਨੂੰ ਜਿਹੜਾ ਪਾਣੀ ਤੱਕ ਵੀ ਉਹਨਾਂ ਦੇ ਅੰਦਰ ਤੱਕ ਨਹੀਂ ਗਿਆ। ਉਲਟੀਆਂ ਆਈਆਂ, ਡਾਕਟਰਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ। ਤੇ ਦੂਜੇ ਪਾਸੇ ਡਾਕਟਰਾਂ ਨੂੰ ਅਜਿਹੇ ਦੇ ਵਿੱਚ ਇਸ ਕਰਕੇ ਕੁਝ ਸਮਝ ਨਹੀਂ ਆਉਂਦਾ ਕਿਉਂਕਿ ਜਗਜੀਤ ਡੱਲੇਵਾਲ ਟ੍ਰੀਟਮੈਂਟ ਲੈਣ ਤੋਂ ਮਨਾ ਕਰ ਦਿੰਦੇ ਨੇ, ਕਿ ਉਹ ਕਹਿ ਦਿੰਦੇ ਨੇ ਕਿ ਦਵਾਈ ਨਹੀਂ ਲੈਣੀ ਮੈਂ। ਜਿਵੇਂ ਹੀ ਅਸੀਂ ਇੱਕ ਇੰਟਰਵਿਊ ਦੇ ਵਿੱਚ ਤੁਹਾਡੇ ਨਾਲ ਉਹ ਪੂਰੀ ਗੱਲਬਾਤ ਸਾਂਝੀ ਕੀਤੀ ਸੀ, ਜੋ ਕਿ ਅਵਤਾਰ ਸਿੰਘ ਡਾਕਟਰ ਸੀ ਜਿਹੜੇ ਜਗਜੀਤ ਸਿੰਘ ਡੱਲੇਵਾਲ ਦਾ ਚੈੱਕਅਪ ਕਰਨ ਵਾਲੇ, ਉਹਨਾਂ ਦੇ ਨਾਲ ਅਸੀਂ ਪੂਰੀਆਂ ਉਹ ਸੱਚੀਆਂ ਗੱਲਾਂ ਕੀਤੀਆਂ ਨੇ, ਜੋ ਜੋ ਉਹਨਾਂ ਦੇ ਵੱਲੋਂ ਜਗਜੀਤ ਸਿੰਘ ਡੱਲੇਵਾਲ ਦਾ ਟ੍ਰੀਟਮੈਂਟ ਕੀਤਾ ਜਾਂਦਾ ਉਸ ਵੇਲੇ ਜਗਜੀਤ ਸਿੰਘ ਡੱਲੇਵਾਲ ਕੀ ਕੁਝ ਕਹਿੰਦੇ ਨੇ, ਡਾਕਟਰਾਂ ਦੇ ਮਨ ਦੇ ਵਿੱਚ, ਦਿਮਾਗ ਦੇ ਵਿੱਚ ਕੀ ਖਿਆਲ ਚੱਲ ਰਹੇ ਹੁੰਦੇ ਨੇ, ਸਾਰੀ ਗੱਲਬਾਤ ਕੀਤੀ ਸੀ। ਤਾਂ ਵਾਕਈ ਹੀ ਉਹ ਸੱਚਾਈ ਆ, ਜਗਜੀਤ ਸਿੰਘ ਡੱਲੇਵਾਲ ਕੁਝ ਨਹੀਂ ਖਾ ਰਹੇ, ਸਿਹਤ ਲਗਾਤਾਰ ਵਿਗੜ ਰਹੀ ਆ, ਦਵਾਈ ਲੈਣ ਤੋਂ ਮਨਾ ਕਰ ਦਿੰਦੇ ਨੇ। ਤੇ ਹੁਣ ਤਾਂ ਸਿਰਫ ਇਹੀ ਗੱਲ ਕਹਿ ਰਿਹਾ ਹਰ ਕੋਈ ਕਿ ਬਸ ਜਲਦੀ ਜਲਦੀ ਬਾਰਡਰਾਂ ਤੇ ਪਹੁੰਚ ਜਾਓ, ਕਿਉਂਕਿ ਕੁਝ ਹੀ ਸਾਹ ਜਿਹੜੇ ਨੇ ਉਹ ਬਚੇ ਨੇ। ਤਾਂ ਉਮੀਦ ਕਰਦੇ ਹਾਂ, ਦੁਆਵਾਂ ਕਰਦੇ ਹਾਂ, ਅਰਦਾਸਾਂ ਕਰਦੇ ਹਾਂ, ਹਰ ਕੋਈ ਇਹ ਦੁਆਵਾਂ ਅਰਦਾਸਾਂ ਕਰਦਾ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਕੁਝ ਨਾ ਹੋਵੇ, ਕਿਉਂਕਿ ਸਰਕਾਰਾਂ ਦੀ ਭੇਟ ਪਹਿਲਾਂ ਹੀ ਕਈ ਜਿਹੜੇ ਨੇ ਕਿਸਾਨ ਚੜ੍ਹ ਚੁੱਕੇ ਨੇ ਤੇ ਜਗਜੀਤ ਸਿੰਘ ਡੱਲੇਵਾਲ। ਤੁਸੀਂ ਸੁਣਿਆ ਤੇ ਤੁਸੀਂ ਦੇਖਿਆ ਕਿਸ ਤਰੀਕੇ ਦੇ ਨਾਲ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਲਗਾਤਾਰ ਵਿਗੜਦੀ ਹੋਈ ਨਜ਼ਰ ਆ ਰਹੀ ਆ। ਬੀਤੇ ਕੱਲ ਦੇਰ ਰਾਤ ਦੋ ਵਜੇ ਉਹਨਾਂ ਦੀ ਤਬੀਅਤ ਅਚਾਨਕ ਇੰਨੀ ਜ਼ਿਆਦਾ ਖਰਾਬ ਹੋ ਗਈ ਕਿ ਉਹਨਾਂ ਨੂੰ ਜਿਹੜਾ ਪਾਣੀ ਤੱਕ ਵੀ ਉਹਨਾਂ ਦੇ ਅੰਦਰ ਤੱਕ ਨਹੀਂ ਗਿਆ। ਉਲਟੀਆਂ ਆਈਆਂ, ਡਾਕਟਰਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ। ਤੇ ਦੂਜੇ ਪਾਸੇ ਡਾਕਟਰਾਂ ਨੂੰ ਅਜਿਹੇ ਦੇ